ਚੰਗਾ ਖਾਓ ਤੇ ਚੰਗਾ ਪਾਓ, ਨਾਲ ਘਰ ਦਾ ਮੱਖਣ ਦਾ ਖਾਣਾ, ਹੈਲਥ ਕੌਨਸ਼ੀਅਸ ਬੰਦਾ। ਚੈਨਲ ਕਿੰਨੇ ਕਰਾਇਆ ਕਰਾਂਗੇ? ਵੀਹ ਐਗ ਡਾਈਟ, ਕੋਈ ਸਪਲੀਮੈਂਟ ਮਾੜੀ ਮੋਟੀ। ਉਹ ਲੱਡੂ ਵੀ ਵੀਰ ਨੇ ਖਾਣੇ ਯਾਰ, ਮੈਂ ਮੈਂ ਮਿੱਠਾ ਖਾਣਾ।
ਬੜਾ ਖਾ ਗਿਆ ਨਾ ਕਿ ਉਹ ਚੰਗਾ ਹੀ ਕੁੱਟਿਆ ਫਿਰ, ਚੰਗਾ ਹੀ ਫੈਂਟਿਆ ਗਿਆ।
ਕੀ ਆ ਉਹ ਨਹੀਂ ਇਹ ਲਾਈ ਕਿਤੇ।
ਮਤਲਬ ਪਹਿਲਾਂ ਦੋ ਸੌ ਨਾਮ ਖਾਦੇ।
ਮਤਲਬ ਕਿ ਇਹ ਝੁੰਡ ਹੀ ਸੀ, ਤਿੰਨ ਤੇ ਫੈਂਟੇ
ਭਾਈ ਨੂੰ ਕਿਉਂ ਪੁੱਛਣਾ, ਮੈਂ ਤੇ ਬੜੇ ਘੱਟ ਕਹਿ ਤਿੰਨ
ਕਿੰਨਾ ਮੈਂ ਸਮਝਾਉਣਾ ਦਾ ਕੋਈ ਲੈਂਗੁਏਜ ਆ।
ਹੋ ਜਾਂਦਾ। ਤਿੰਨ ਤਿੰਨ ਕੁੱਟੇ।
ਆ।
ਕੁੜੀ ਆ ਬੰਦੇ ਦੇ ਹੱਥ 'ਚ ਆ ਇੱਧਰ।
ਉਹ ਜਿਹਦਾ ਧੱਕਾ ਨਾ ਕੀ ਕਰਨ ਲੱਗਾ?
ਮੈਨੂੰ ਉਂਗਲ ਮਾਰੀ ਇਹਨੇ ਫੜਾ ਦੇ ਇਹਦਾ ਭਰਨਾ।
ਨਹੀਂ ਦਸ
ਗਾਲ ਕੱਢੀ ਕੋਈ
ਟਾਲਿਆ ਚੰਗਾ ਇਹ ਨਾ ਪਤਾ ਵੀ ਤੁਸੀਂ ਨੂੰ ਟਾਲ ਦਿਓ।
ਜੋੜਾ
ਮੈਂ ਤੇਰਾ
ਕੁੱਟੇ ਆ ਸਾਜੀ।
ਉਹ ਤੇਰੀ
ਦਾ ਨਹੀਂ ਜਿਮ ਦਾ ਸ਼ਰੀਫ ਬੰਦਾ ਖਾਦੀ ਪੀਤੀ ਦਾ ਡਰ ਸੋ ਕਿ ਧੱਕਾ ਵੱਜਾ ਨਾ ਅੱਜ ਨੂੰ ਕਹਿੰਦੇ ਇਹ ਕਹਿੰਦੇ ਗਈ ਗਈ ਆ ਗਈ। ਜਦੋਂ ਮਾਂ ਦੇ ਆਇਆ ਲੱਗੀ ਉੱਥੇ ਹੀ ਕੋਈ ਨਾ ਜਾਂ ਛੱਡ ਲੱਗ ਉਧਰੋਂ ਇਹਦੇ ਵਰਗੇ ਨੇ ਕ੍ਰੈਡਿਟ ਕਾਰਡ ਸਵੈਪ ਕਰਾਏ, ਟੋਪੀਆਂ ਪਾਈ, ਵਾਹ ਮੈਂ ਕਿਆ ਤੇ ਨਾਲ ਲੋਕਾਂ ਦਾ
ਕੀ ਫੈਬੂਲਸ।
ਚਲੋ ਬਸ ਬਸ ਆ ਜਾਓ। ਕਹਿ ਦੋ ਕਹਿ ਦੋ। ਟਾਈਮ ਕਿੰਨੇ ਵਜੇ ਦਾ?
ਅੱਜ ਮੈਰਿਜ ਐਨਵਰਸਰੀ ਮਾਤਾ ਪਿਤਾ ਦੀ।
ਕਦੀ ਕਾਮਯਾਬ ਨਹੀਂ ਹੋ ਸਕਦਾ।
ਠੀਕ ਹੈ ਉਸਤਾਦ ਜੀ।
ਲਓ ਜੀ, ਹਾਈਲਾਈਟ ਹੋ ਗਿਆ ਖਤਮ, ਹੁਣ ਆਪਣਾ ਹੋਣ ਲੱਗਾ ਜੇ ਵਲੌਗ। ਇੱਕ ਦੋ ਤਿੰਨ ਸਟਾਰਟ। ਚੰਗਾ ਖਾਓ ਤੇ ਚੰਗਾ ਪਾਓ। ਇੱਕ ਸ਼ਨੀਵਾਰ ਦਾ ਦਿਨ ਹੁੰਦਾ, ਇਹ 'ਚ ਮਾੜੇ ਹੀ ਆਪਾਂ ਪਰੌਂਠੀਆਂ ਦੇਸੀ ਘਿਓ ਦੀਆਂ, ਨਾਲ ਘਰ ਦਾ ਮੱਖਣ, ਪਨੀਰ ਘਰ ਦਾ, ਅਦਰਕ ਲਸਣ ਪਾ ਕੇ ਵਧੀਆ ਭੁਰਜੀ ਘੈਂਟ, ਲੱਸੀ ਘਰ ਦੀ। ਤੇ ਵੀਰ ਸਿੰਘ ਕਹਿੰਦਾ ਵੀ ਮੈਂ ਤੇ ਘਰ ਦਾ ਆਪ ਖਾਣਾ, ਹੈਲਥ ਕੌਨਸ਼ੀਅਸ ਬੰਦਾ। ਸ਼ਨੀਵਾਰ ਵਿੱਚ ਵਿੱਚ ਆ ਜਾਂਦਾ ਇੱਧਰ। ਇਹ ਚੈਨਲ ਕਿੰਨੇ ਕਰਾਇਆ ਕਰਾਂਗੇ ਸਬਸਕ੍ਰਾਈਬ ਰੋਜ਼ ਦੇ ਦੱਸ ਦੇ।
ਦੋ ਕਰਾਇਆ ਕਰੂੰਗਾ।
ਦੋ, ਚੱਲ ਦੋ ਹੀ ਬੜੇ, ਸੱਠ ਰੋਜ਼ ਦੇ। ਦੋ ਦੀ ਸੇਵਾ ਲੈ ਲਈ ਵੀਰ ਨੇ, ਦੋ ਹੀ ਬੜੇ ਆ। ਦਿਮਾਗ ਦੇ ਵਿੱਚ ਆ ਜਿਹੜੇ ਅੱਜ ਕੱਲ੍ਹ ਦੇ ਐਵੇਂ ਨਹੀਂ ਆ, ਮੈਂ ਤਾਂ ਤੁਹਾਨੂੰ ਵੀਡੀਓ ਪਾਉਣ ਡਿਆ। ਟੂ ਆਵਰਸ ਬਾਅਦ ਬਰੋਕਲੀ, ਟੂ ਆਵਰਸ ਬਾਅਦ ਓਟਸ, ਵੀਹ ਐਗ, ਦੋ ਸੌ ਪੰਜਾਹ ਗ੍ਰਾਮਸ ਚਿਕਨ, ਐਸ਼ ਟੂ ਬੈਸ਼ ਟੂ, ਐਵੇਂ ਹੀ ਪੀਨਟ ਬਟਰਸ। ਦਿਮਾਗ ਦੇ ਵਿੱਚ ਤਾਕਤ ਹੁੰਦੀ ਆ, ਦਿਮਾਗ 'ਚ ਜੋਸ਼ ਹੁੰਦਾ ਬੰਦੇ ਦੇ। ਚਲੋ ਡਾਈਟ ਦੀ ਲੋੜ ਪੈਂਦੀ ਆ, ਕਿਉਂਕਿ ਵੇਖੋ ਜਦੋਂ ਆਪਾਂ ਮਾਂ ਦੇ ਪੇਟ ਦੇ ਵਿੱਚ ਪਲ ਰਹੇ ਉਦੋਂ ਅਸੀਂ ਖੁਰਾਕ ਥੋੜ੍ਹੀ ਖਾਣ ਡੇ, ਮਾਂ ਖਾਣ ਡਈ ਬੱਚੇ ਨੂੰ ਲੱਗਣ ਡਈ ਆ। ਬਾਕੀ ਜਿਹੜੀ ਡਾਈਟ ਕੋਈ ਸਪਲੀਮੈਂਟ ਮਾੜੀ ਮੋਟੀ ਪ੍ਰੋਟੀਨ ਲੈਣੀ ਚਾਹੀਦੀ ਆ, ਪਰ ਦੋ ਦੋ ਘੰਟੇ ਬਾਅਦ ਜੇ ਹਜ਼ਾਰ ਰੁਪਈਆ ਹੀ ਖਾਣਾ ਫਿਰ ਫਾਇਦਾ ਕੀ ਆ? ਹਾਂ, ਅਸੀਂ ਤੇ ਬਸ ਆ ਰੋਟੀਆਂ ਖਾ ਕੇ ਤੇ ਤਹਿਲਕਾ ਮਚਾ ਦਿੰਦੇ ਅੱਗ। ਦੱਸ ਵੀਰ,
ਹਾਂਜੀ ਭਾਈ।
ਉਹ ਲੱਡੂ ਵੀ ਵੀਰ ਨੇ ਖਾਣੇ ਯਾਰ, ਮੈਂ ਮੈਂ ਮਿੱਠਾ ਖਾਣਾ ਨਹੀਂ ਆ। ਇਹੋ ਖੁਰਾਕ ਖਾਣੇ ਕਿ ਨਹੀਂ ਆਪਾਂ ਦਾ ਦੇਸੀ?
ਬਿਲਕੁਲ ਬਿਲਕੁਲ ਭਾਈ, ਰੋਟੀ ਪਾਣੀ ਬਸ।
ਹਾਂ ਬਸ।
ਬੜਿਆ ਮੈਂ ਵੀ ਤੇਰੇ ਤੋਂ ਪਹਿਲਾਂ ਦੋ ਬੜਾ ਖਾ ਗਿਆ ਨਾ ਕਿ ਉਹ ਚੰਗਾ ਚੰਗਾ ਹੀ ਕੁੱਟਿਆ ਫਿਰ,
ਅੱਖ ਵੱਜ ਗਈ, ਪਤਾ ਕੀ ਆ, ਉਹ ਨਹੀਂ ਗੱਲ, ਅੱਖ ਵੱਜ ਗਈ ਆ, ਅੱਖ ਵੱਜ ਗਈ ਆ।
ਚੰਗਾ ਹੀ ਫੈਂਟਿਆ ਕਿਸੇ ਨੇ। ਕੀ ਕਰਨ ਕੀ ਫਿਰ?
ਫੈਂਟਿਆ ਨਹੀਂ ਆ, ਇਹਦਾ ਹੁਣ ਸ਼ੋਅ ਹੋ ਗਿਆ ਵੀ ਚੱਲ, ਪਰ ਇਹਨੇ ਕਿ ਰੀਹ ਲਾਈ ਕਿਤੇ।
ਅੱਛਾ, ਮਤਲਬ ਪਹਿਲਾਂ ਦੋ ਸੌ ਨਾਮ ਖਾਦੇ, ਉਸ ਤੋਂ ਬਾਅਦ ਉਹਨਾਂ ਨੂੰ ਕੁੱਟ।
ਦੋ ਨਹੀਂ
ਅੱਛਾ
ਨਹੀਂ ਨਹੀਂ, ਮਤਲਬ
ਦੱਸ
ਕਿੰਨੇ ਖਾਦੇ?
ਕਿ ਇਹ ਝੁੰਡ ਹੀ ਸੀ ਤੇ ਝੁੰਡ ਹੀ ਪੈ ਗਿਆ ਸੀ।
ਅੱਛਾ,
ਇੱਕ
ਕਿੰਨੇ ਮੁੰਡੇ ਕੁੱਟੇ ਕਮਾਂਡੋ?
ਤਿੰਨ ਤੇ ਫੈਂਟੇ
ਸਰੀਰੋਂ ਲੱਗ ਨਹੀਂ ਰਿਹਾ।
ਭਾਈ ਨੂੰ ਕਿਉਂ ਪੁੱਛਣਾ ਮਿੰਟ ਤੂੰ?
ਨਹੀਂ, ਸਰੀਰ ਤੋਂ ਲੱਗਦਾ ਤਿੰਨ ਮੁੰਡੇ।
ਤਿੰਨ ਤਿੰਨ ਦੇ ਬੜੇ ਘੱਟ ਕਹਿ ਤੇ ਨੇ,
ਸਕੂਲੇ ਲੜਿਆ ਸਕੂਲੇ
ਕੁੱਟਣ ਦੀ ਗੱਲ ਨਹੀਂ। ਵੇਖੋ,
ਬਾਹਰ
ਵਾਹ।
ਅੱਠ ਘੰਟੇ ਬੰਦਾ ਮੇਰੇ ਕੋਲ ਰਹਿੰਦਾ, ਵੀਡੀਓ ਐਡਿਟ ਕਰਦਾ, ਤੇ ਕਿੰਨਾ ਮੈਂ ਸਮਝਾਉਣਾ। ਇਹ ਵੀ ਬੰਦਾ ਗਲਤ ਹੋ ਗਿਆ ਮੇਰੇ ਹਿਸਾਬ ਨਾਲ। ਇਹਨੂੰ ਪੇਸ਼ੈਂਸ ਰੱਖਣਾ ਚਾਹੀਦਾ ਸੀ। ਹੁਣ ਪਤਾ ਨਹੀਂ ਇਹਨੇ ਹੱਥ ਜੋੜੇ ਹੋਣਗੇ ਜਾਂ ਕੰਟਰੋਲ ਕੀਤਾ ਹੋਊਗਾ, ਨਹੀਂ ਕੀਤਾ ਹੋਊਗਾ।
ਪਰ ਗਲਤੀ ਉਹਨਾਂ ਦੀ ਹੋਣੀ ਨਾ।
ਹੋ ਸਕਦਾ ਕੋਈ ਲੈਂਗੁਏਜ ਜਾਂ ਕੋਈ ਗਾਲ ਕੱਢਤੀ ਹੋਵੇ, ਮੈਨੂੰ ਨਹੀਂ ਪਤਾ ਕੀ ਹੋਇਆ, ਪਰ ਗੁੱਸਾ ਮਾੜਾ ਹੁੰਦਾ, ਹੁਣ ਅੱਖ ਚੱਲ ਜਾਂਦੀ ਫਿਰ।
ਪੇਸ਼ੈਂਸ ਨਹੀਂ ਹੋਇਆ, ਐ ਨਹੀਂ ਕਿ ਹਾਂ ਉੱਥੇ ਦੋ ਮਿੰਟ ਖਲੋ ਜਾਂਦਾ, ਪਾਰਾ ਹਾਈ ਹੋ ਗਿਆ ਸੀ ਤੇ ਫਿਰ ਮੈਂ ਆਪਣਾ ਪੇਸ਼ੈਂਸ ਲੋਸ ਕਰਤਾ।
ਹੈਂ।
ਅੱਗੇ ਫਿਰ ਮੈਂ ਇਕੱਲਾ ਸੀ ਤੇ ਹੁੰਦੀ ਆ ਉਹ, ਹਾਂ, ਤੇ ਉਹਦਾ ਇੱਕ ਮੁੱਕਾ ਇੱਧਰ ਵੱਜ ਗਿਆ।
ਉਹਨਾਂ ਨੇ ਲੋਸ ਕਰਤਾ ਫਿਰ।
ਪਰਚੇ ਦਾ ਕੀ ਮਸਲਾ, ਮਰਦਾ ਤੇ ਹੀ ਪੈਂਦੇ ਆ।
ਨਹੀਂ, ਤਿੰਨ ਬੰਦੇ ਦੇ ਇਕੱਲਾ ਫਿਰ ਤੇ ਠੀਕ ਆ।
ਨਹੀਂ, ਤਿੰਨ ਨਹੀਂ, ਜ਼ਿਆਦਾ ਹੀ ਗਏ ਸੀ,
ਹੋਰ ਨਹੀਂ ਵੱਜੀਆਂ?
ਤੇ ਸੀ ਚਾਰ, ਤਿੰਨ ਤਿੰਨ ਕੁੱਟੇ ਸੀ ਤੇ ਬਾਅਦ ਚ ਮੇਰੇ ਨਾਲ ਦੇ ਆ ਗਏ।
ਤਿੰਨ ਦੇ ਉਹਨੇ ਕੁੱਟੇ ਆ। ਨਹੀਂ, ਉਹ ਮੁੰਡੇ ਕਿੰਨੇ ਗਏ ਟੋਟਲ?
ਸਾਲਾ ਮੈਨੂੰ ਡਰ ਲੱਗਣ ਲੱਗ ਪਿਆ ਵਾ।
ਸਹੀ ਗੱਲ, ਦਸ ਬਾਰਾਂ ਜਣੇ ਗਏ ਸੀ।
ਪਰ ਕਮਾਂਡਰ, ਤੈਨੂੰ ਮੈਂ ਇੱਕ ਗੱਲ ਕਹਾਂ ਵਲੌਗ ਦੇ ਵਿੱਚ, ਬੜੀ ਮਹਾਰਾਜ ਦੀ ਕਿਰਪਾ, ਤਿੰਨ ਘਸੁੰਨ ਮਾਰਨ ਦੀ ਲੋੜ ਨਹੀਂ। ਘਸੁੰਨ ਦੇ ਚਪੇੜ ਜ਼ਿੰਦਗੀ ਦੇ ਵਿੱਚ ਜੁਰਮ ਕਰਨਾ ਵੀ ਪਾ, ਜੁਰਮ ਸਹਿਣਾ ਵੀ ਪਾ। ਹੱਥ ਜੋੜੋ ਇੱਕ ਦੋ ਵਾਰੀ, ਇੱਕ ਤੋਂ ਵੱਧ ਨਹੀਂ ਮਾਰਨਾ ਜ਼ਿੰਦਗੀ 'ਚ। ਇਹੋ ਜਿਹਾ ਬਣ, ਭਾਵੇਂ ਐਦਾਂ ਮਾਰ ਲਾ ਤੇ ਭਾਵੇਂ ਐਦਾਂ ਮਾਰ ਲਾ, ਇੱਕੋ ਹੀ ਮਾਰਨਾ ਬਸ। ਬੰਦਾ ਕਵੇ ਕੜਾ ਮਾਰਿਆ, ਹਥੌੜਾ ਮਾਰਿਆ, ਕੁੜੀ ਆ ਬੰਦੇ ਦੇ ਹੱਥ 'ਚ ਹੈਗਾ ਕੀ? ਦੋ ਕੁ ਵਾਰੀ ਲੋੜ ਪਈ ਲਾਈਫ ਦੇ ਵਿੱਚ ਵੇ, ਮਹਾਰਾਜ ਦੀ ਕਿਰਪਾ ਕਦੀ ਪਈ ਨਹੀਂ, ਨਾ ਪਵੇ, ਪਰ ਤਿੰਨ ਘਸੁੰਨ ਮਾਰਨ ਦੀ ਲੋੜ ਨਾ ਪਵੇ ਅੱਜ ਤੋਂ ਬਾਅਦ।
ਹੂੰ ਪਰ ਹੋਇਆ ਕੀ ਸੀ? ਚੱਲ ਕਹਾਣੀ ਤੇ ਸੁਣਾ ਆਪਣੀ ਮਾੜੀ ਮੋਟੀ।
ਉਹੀ ਗਾਲੋ ਗਾਲ ਹੀ, ਮਤਲਬ ਕਿ
ਡਾਕਟਰ ਸਾਹਿਬ।
ਆਓ ਤੂੰ ਅਚਾਨਕ ਖਲੋਤਾ ਨਾ, ਅਚਾਨਕ ਢਿੱਲਾ ਇੱਥੇ ਖਲੋ, ਅਚਾਨਕ ਕਿਹੜਾ ਤੂੰ ਆਵੇ ਇੱਥੋਂ ਮੜੇ ਆਇਆ ਕਰਨਾ ਹੈ।
ਅੱਛਾ, ਉਹ ਉਹ ਇੱਕ ਸੁਣਦਾ ਨਹੀਂ ਪਤਾ ਹੁਣ ਭਾਵੇਂ ਸਿਰ ਪਾੜ ਜਾਣਾ ਉਹਦਾ।
ਆ ਲਾਈਵ ਆ, ਉਹਨੂੰ ਨਹੀਂ ਪਤਾ ਕੀ ਹੋਣਾ। ਅਜੇ ਮੈਂ ਇਹਨੂੰ ਉਂਗਲ ਮਾਰੀ, ਉਂਗਲ। ਹਾਂ,
ਇਹ ਹਲੇ ਪਨਿਸ਼ਮੈਂਟ ਆ ਜਿਹੜਾ ਲੜ ਕੇ ਆਇਆ ਉਹਦੀ, ਬਸ ਹਲੇ ਇੱਧਰ ਆ ਤੂੰ।
ਇਹ ਨਾ ਸੋਚੋ ਮੈਂ ਕੋਈ ਤਾਕਤ ਵਿਖਾਉਣ ਡਿਆ, ਮੈਂ ਐਗਜ਼ਾਮਪਲ ਦੇਣ ਡਿਆ ਵੀ ਲੋੜ ਨਾ ਪਵੇ।
ਹਾਂ,
ਹੱਥ ਜੋੜੋ ਵੈ ਤੇ ਜ- ਜਾਓ ਭਾਜੀ ਬਸ।
ਇਹਨੇ ਲੱਗਦਾ ਤਿੰਨ ਬੰਦੇ ਕੁੱਟੇ ਹੋਣਗੇ, ਇੱਕੋ ਧੱਕੇ ਲੰਮੇ ਪੈ ਗਿਆ।
ਨਹੀਂ ਜ਼ਿਆਦਾ ਵੱਧ ਗਿਆ।
ਉਸਤਾਦ ਜੀ ਦਾ ਧੱਕਾ ਨਾ ਫਿਰ ਇਹ ਵੀ ਤਾਂ ਵੇਖ ਨਾ ਹਰ ਕੋਈ ਉਸਤਾਦ।
ਅੱਛਾ, ਵੀ ਗੱਲ ਹੈਗੀ। ਨਹੀਂ, ਮੁੰਡੇ ਕਿੰਨੇ ਗਏ ਸੀ? ਦਸ ਕੇ ਬਾਰਾਂ?
ਇੱਕ ਮਿੰਟ, ਇੱਕ ਮਿੰਟ, ਆਓ ਇੱਧਰ ਆਓ।
ਖਲੋਇਆ, ਮੁੰਡੇ ਗਏ ਕਿੰਨੇ ਸੀ?
ਫੜਾ ਦੇ ਕੈਮਰਾ, ਕੀਤਾ ਕੀ ਕਰਨਾ ਇਹਨੇ, ਫੜਾ ਦੇ।
ਕੀ ਕਰਨ ਲੱਗਾ?
ਗਾਲਾਂ ਕੱਢਣ ਲੱਗਾ ਮੈਨੂੰ।
ਆਓ ਆਓ ਯਾਰ, ਇੱਧਰ ਆਓ।
ਮੇਰੀ
ਆ ਜਾ, ਚੱਲ ਆ ਜਾ।
ਧੱਕਾ ਲਾ ਅੰਦਰ ਹੋ ਗਏ ਨਹੀਂ ਹੈ।
ਧਿਆਨ ਨਾਲ ਨਹੀਂ
ਉਹ ਨਹੀਂ, ਉਹਦਾ ਪਰਨਾ ਵਾ ਉਹ, ਉਹਨੂੰ ਇਹ ਵੀ ਧੱਕਾ ਖਾ, ਉਹਦਾ ਪਰਨਾ ਵਾ।
ਆ। ਅੱਛਾ,
ਉੱਥੇ ਇੱਕ ਸੌ ਸੱਠ, ਪੈਂਹਠ, ਸੱਤਰ ਬੈਂਚ ਪ੍ਰੈਸ ਇੰਨਾ ਧੱਕਾ।
ਮੈਨੂੰ ਪਤਾ ਕੀ ਲੱਗਾ ਕਿ ਚਲੋ ਠੀਕ ਹੈ, ਮੈਂ ਖਲੋਤਾ ਤੇ ਰਵਾਂਗਾ। ਮੈਨੂੰ ਲੱਗਾ ਕਿ ਚਲੋ ਠੀਕ ਹੈ ਨੋਰਮਲ, ਮੈਂ ਇੱਥੇ ਇੱਥੇ ਲਾ ਕੇ ਖਲੋਤਾ ਰਵਾਂਗਾ, ਐ ਨਹੀਂ ਕਿ ਮੈਂ ਸਿੱਧੀ ਇੱਥੇ ਬਾ- ਬਾਜੀ ਵੱਜਣੀ ਆ।
ਨਹੀਂ, ਦਸ ਬਾਰਾਂ ਮੁੰਡੇ ਸੀ, ਉਹ ਦੱਸ
ਨਹੀਂ, ਦਸ ਬਾਰਾਂ ਵੀ ਨਹੀਂ ਗਈ, ਪੰਜ ਕੇ ਗਏ।
ਕਿੰਨੇ ਸੀ? ਪੰਜ ਮੁੰਡੇ ਸੀ ਤੇ
ਹੂੰ
ਗਾਲ ਕੱਢੀ ਗਾਲ
ਤੂੰ ਕੱਲਾ?
ਪਹਿਲੇ ਗੱਲਾਂ ਕਰਦੇ ਪਏ ਸੀ ਮੇਰੇ ਬਾਰੇ।
ਜਦੋਂ ਤੂੰ ਇਹ ਲੜਿਆ, ਉਹਨਾਂ ਗਾਲ ਕੱਢੀ ਕੋਈ?
ਮੈਂ ਕੱਢੀ।
ਤੂੰ ਕੱਢੀ ਜਦੋਂ ਲੜਿਆ? ਗਲਤ ਵਾ।
ਗਲਤ ਤੇ ਤੂੰ ਆ।
ਗਲਤ ਆ, ਲੜਿਆ ਨਾ ਕਰ, ਲੜਨਾ ਨਹੀਂ ਆਪਾਂ। ਨਾਲੇ ਤੈਨੂੰ ਕਿਹੜੇ ਸਟਾਈਲ ਤੋਂ ਤੇਰੀਆਂ ਵੀਡੀਓ ਪੈਣ ਡੀਆਂ, ਕੀ ਹੋਣ ਡਿਆ, ਨੁਕਸਾਨ ਹੈ, ਕੱਲ ਨੂੰ ਵੱਧ ਘੱਟ ਹੋ ਜੇ, ਅੱਖ ਚਲ ਜਾਂਦੀ, ਕੌਣ ਜ਼ਿੰਮੇਵਾਰੀ? ਅੱਗੇ ਤੋਂ ਉਹ ਕੰਮ ਨਹੀਂ ਕਰਨਾ।
ਲੜਾਈ 'ਚ ਨੁਕਸਾਨ ਹੀ, ਹੱਥ ਜੋੜੋ, ਟਾਲਿਆ ਚੰਗਾ, ਹੱਥ ਜੋੜ ਦੋ ਉਹਨੂੰ।
ਹੂੰ
ਤੁਹਾਡੇ 'ਚ ਕਿੰਨੀ ਵੀ ਪਾਵਰ ਹੈ ਨਾ, ਪਤਾ ਵੀ ਤੁਸੀਂ ਤਾਂ ਦੂਜੇ ਨੂੰ ਤਗੜੇ ਨਹੀਂ, ਹੱਥ ਜੋੜੋ, ਲੜਾਈ ਨੂੰ ਟਾਲ ਦਿਓ ਚੰਗਾ।
ਫੇਰ ਵੀ ਹੱਥ ਜੋੜੋ।
ਦੋ ਵਾਰੀ ਜੋੜ ਲਓ, ਤਿੰਨ ਵਾਰੀ ਜੋੜੋ,
ਜੇ ਅਗਲੇ ਦਾ ਵੀ ਨੁਕਸਾਨ ਹੋ ਗਿਆ ਤਾਂ ਵੀ ਤੁਹਾਡਾ ਨੁਕਸਾਨ ਹੈ, ਅਗਲੇ ਦੇ ਸੱਟ ਫੇਟ ਲੱਗ ਗਈ ਨਾ ਤਾਂ ਵੀ ਤੁਹਾਡਾ ਨੁਕਸਾਨ ਹੈ। ਇਹ ਕਰਕੇ ਟਾਲੋ।
ਹੂੰ ਚੌਥੀ ਵਾਰੀ ਨਹੀਂ ਜੋੜਦੇ। ਇਹ ਮੈਂ ਤੁਹਾਨੂੰ ਨਾਲ ਕਹਿਣਾ, ਅਗਲੇ ਪਤਾ ਕੀ ਕਹਿਣਾ, ਭਲਵਾਨ ਡਰਪੋਕ ਆ, ਫੋਕੜਿਆ, ਇਹਦੇ ਪੱਲੇ ਕੱਖ ਨਹੀਂ ਆ। ਇੱਕ, ਦੋ ਤੇ ਤਿੰਨ, ਚੌਥੀ ਵਾਰੀ ਅਲੱਗ। ਅਜੇ ਤੱਕ ਮੈਂ ਐ ਕੀਤਾ ਮੜਿਆ ਐ, ਅਜੇ ਮੈਂ ਜੇ ਮੈਂ ਪੈਰ ਰੱਖ ਨਾ ਆਪਣੇ ਅੱਗੇ ਤੈਨੂੰ ਏਦਾਂ ਧੱਕਾ ਮਾਰਨਾ ਤੇ ਯਾਦ ਉਹ ਬੂਹੇ ਲੱਗ ਜਾਵੇ, ਤੇ ਮੈਂ ਤਾਂ ਤੈਨੂੰ ਘਸੁੰਨ ਵੀ ਨਹੀਂ ਮਾਰਿਆ।
ਮਾਲਕ ਨੇ
ਤੁਹਾਡੀ ਇੱਕੋ ਤੁਹਾਡੀ ਇੱਕੋ ਵੱਜੀ ਜਿਹੜੀ ਨਾ ਸਾਰੀ ਉਮਰ ਯਾਦ ਰੱਖੇ, ਜੇ ਵੱਜ ਗਈ ਤੇ ਟਿਕਾਣੇ, ਜੇ ਚੰਗੀ ਤਰ੍ਹਾਂ ਚਪੇੜ ਵੱਜ ਗਈ ਨਾ
ਜਦੋਂ ਜਦੋਂ ਤੂੰ ਡੇਪਣਾ ਧੱਕਾ ਮਾਰ ਕੇ ਮੁੜ ਕੇ ਜਿੰਨਾ ਮਰਜ਼ੀ ਘਸੁੰਨ ਭਰਾ। ਹਾਂ,
ਖਾ ਕੇ ਤੇ ਆਇਆ, ਹੁਣ ਯਾਦ ਰੱਖੂਗਾ,
ਤੇ ਸਾਰੀ ਉਮਰ ਯਾਦ ਰੱਖੇਗਾ।
ਫੁੱਲ ਪੰਪ ਹੋ ਗਿਆ ਕੰਮ ਹੁਣ।
ਯਾਦ ਰੱਖੂਗਾ।
ਤੁਸੀਂ ਕੁੱਟਾ ਕੁੱਟਾ ਬੰਦਾ ਕਦੀ ਕੋਈ
ਕੁੱਟੇ ਆ ਸਾਜੀ।
ਉਹ ਤੇਰੀ ਨੂੰ ਭਰਾਵਾ ਆ ਬਸ।
ਤੇਰਾ। ਬਸ ਬਸ, ਵਲੌਗ ਨਹੀਂ ਬਣਾਉਣਾ, ਬੰਦੇ ਬਹੁਤ ਤਕੜੇ
ਕੁੱਟੇ ਆ,
ਨਾ
ਤੇ
ਕੁੱਟੇ ਆ,
ਇਹ ਸਾਰੇ ਹੀ ਜੋ ਤਗੜੇ ਤਗੜੇ ਨੇ ਕੁੱਟ ਕੇ ਆਏ ਆ।
ਐਂਡ ਹੀ ਆ, ਐਂਡ ਬੰਦੇ
ਕੁੱਟੇ ਆ ਭਰਾ ਜੀ।
ਫਿਰ ਤਾਂ ਡਾਕਟਰ ਸਾਹਿਬ ਨੇ ਵੀ ਕੁੱਟੇ ਹੋਣੇ ਆ।
ਤੁਹਾਨੂੰ ਆਖਣ ਡਿਆ ਵੀ ਹੱਥ ਜੋੜੋ, ਲ- ਲੜਾਈ ਨੂੰ ਟਾਲ ਦਿਓ, ਤੁਸੀਂ ਕਹਿੰਦੇ
ਆਇਓ ਡਾਕਟਰ ਸਾਹਿਬ।
ਡਾਕਟਰ ਸਾਹਿਬ,
ਕੁੱਟੇ।
ਡਾਕਟਰ ਸਾਹਿਬ ਸਕੂਲ ਇਕੱਠੇ ਕਰਦੇ ਸੀ।
ਇਹ ਬਹਾਦਰੀ ਨਹੀਂ ਲੈ ਰਹੀ ਹੁੰਦੀ।
ਸੱਚ ਬੋਲਿਓ, ਦੁਨੀਆ ਦਾ ਨਹੀਂ, ਜਿਮ ਦਾ ਸ਼ਰੀਫ ਬੰਦਾ ਲੜਾਈ ਦੇ ਵਿੱਚ। ਤੇ ਡਾਕਟਰ ਸਾਹਿਬ ਛੋਟੇ ਹੁੰਦਾ, ਡਾਕਟਰ ਸਾਹਿਬ ਹੋਇਆ ਮਾੜਾ ਕੋਲ ਹੋਇਆ ਹੀ ਹੋ ਜਾਂਦਾ ਕਿਸੇ ਨਾਲ,
ਇੱਕ ਵਾਰੀ ਹੋਇਆ, ਇੱਕ ਵਾਰੀ ਹੋਇਆ।
ਆਏ ਹੋ ਹੀ ਜਾਂਦਾ,
ਖਾਦੀ ਪੀਤੀ ਵਿੱਚ ਵਾਧਾ ਘਾਟਾ ਹੋ ਹੀ ਜਾਂਦਾ ਏ।
ਹੋ ਹੀ ਜਾਂਦਾ।
ਕੀ ਆ ਡਾਕਟਰ ਸਾਹਿਬ ਦੱਸੋ ਅੱਜ ਸ਼ਾਇ ਨਾ ਕਰ, ਸਮਝਾਓ।
ਇਹ ਤੁਸੀਂ ਮਾਰ ਗਏ ਹੋਗੇ, ਖਾ ਕੇ ਤਾਂ ਨਾ ਆਏ ਹੋਗੇ।
ਐ ਇਹੋ YouTube 'ਚ ਇਹੋ ਗੱਲਾਂ ਕਰ ਲੈਂਦੇ ਆਪਾਂ ਕਿ ਧੱਕਾ ਵੱਜਾ ਨਾ ਵੱਜ।
ਉੱਦਾਂ ਹੀ ਉੱਦਾਂ ਹੀ ਭਾਈ, ਉਹ ਛੋ- ਉਹ ਡੈਰੀ ਪੀਰੀਅਡ ਚੱਲਦਾ ਹੁੰਦਾ ਸੀ ਲਾਸਟ ਤੇ, ਜਦੋਂ ਡੈਰੀ ਪੀਰੀਅਡ ਚੱਲਦਾ ਆਪਣਾ ਸਕੂਲ ਖਤਮ ਹੋਣ ਤੋਂ ਪਹਿਲਾਂ,
ਉਹ ਜਿਹੜਾ ਤੁਹਾਡੇ ਚੱਲਿਆ।
ਮੈਨੂੰ ਆਪ ਨਹੀਂ ਪਤਾ ਹੁੰਦਾ ਕੀ ਹੈ।
ਉਹ ਵੀਹ ਪੰਜੀ ਮਿੰਟ ਪਹਿਲਾਂ ਛੁੱਟੀਆਂ।
ਹਾਂ, ਵੀ ਐਂਡ ਤੇ ਡਾਇਰੀ ਦਾ ਸਾਰਾ ਸ- ਲਿਖਦੇ ਹੁੰਦੇ ਇੰਗਲਿਸ਼ ਦਾ ਕੰਮ, ਉਹਦਾ ਕੰਮ।
ਉਹ ਉਹਦੇ 'ਚ
ਛੁੱਟੀ ਹੋਣ ਲੱਗੀ।
ਉਹਦੇ 'ਚ ਉਹ ਮੁੰਡਾ ਸੀਗਾ, ਉਹ ਐਵੇਂ ਹੀ ਜ਼ਿਆਦਾ ਆਪਣੇ ਸਮਝਦਾ ਸੀ ਤੇ ਹਰ ਇੱਕ ਨੂੰ ਬੋਲਦਾ ਸੀ ਮਾੜਾ ਮੋਟਾ।
ਹੂੰ ਹੂੰ
ਚੰਗਾ ਨਹੀਂ ਲੱਗਦਾ ਸੀ। ਮੇਰੇ ਨਾਲ ਕਦੀ ਕਿਸੇ ਨਾਲ ਲੜਾਈ ਨਹੀਂ ਹੋਈ ਸੀ। ਉਹ ਐਵੇਂ ਹੀ ਉਦਣ ਜ਼ਿਆਦਾ ਗੱਲ ਜਿਹੀ ਹੋ ਗਈ ਤੇ ਉਹਨੇ ਆਹ ਚੇਨ ਜਿਹੀ ਫੜ ਲਈ ਸੀ ਤੇ ਚੇਨ ਮੈਨੂੰ ਪਾਪਾ ਨੇ ਗਿਫਟ ਕੀਤੀ ਸੀ। ਮੈਂ ਉਹਨੂੰ ਕਿਹਾ, ਛੱਡ ਦੇ ਚੇਨ, ਕੋਈ ਫਾਇਦਾ ਨਹੀਂ, ਚੇਨ ਟੁੱਟ ਗਈ।
ਹੂੰ
ਸੈਂਟ ਇਮੋਸ਼ਨਸ ਹਰਟ ਹੋ ਜਾਂਦੇ।
ਪਹਿਲਾਂ ਮੈਨੂੰ ਦੱਸੋ ਵੀ ਆ ਆਪਾਂ ਵਲੌਗ 'ਚ ਪਾ ਸਕਦੇ ਹਾਂ?
ਪਾ ਦੋ ਭਾਜੀ, ਕੋਈ ਗੱਲ ਨਹੀਂ।
ਉਹ ਫੇਰ ਉਹਨਾਂ ਤੁਹਾਨੂੰ ਫੜ ਲਏ। ਨਹੀਂ ਫਿਰ ਟਾਈ ਅਪ ਹੋ ਗਿਆ ਜੀ।
ਸੈਂਟੀਮੈਂਟ ਆਖਦੇ ਨਹੀਂ ਹੋ ਗਿਆ ਸੀ।
ਉਹ ਗੱਲ ਡਾਕਟਰ ਸਾਹਿਬ ਇੱਕ ਖਾ ਕੇ ਆਏ ਹੁਣ।
ਅੱਛਾ ਅੱਛਾ,
ਉਹ ਸੈਂਟੀਮੈਂਟਸ ਹਰਟ ਹੋ ਜਾਂਦੇ। ਮੈਂ ਕਿਹਾ ਨਾ ਕਰ, ਪਾਪਾ ਨੇ ਦਿੱਤੀ ਆ, ਉਹਨੇ ਮੰਨਿਆ ਨਹੀਂ, ਉਹਨੇ ਚੇਨ ਖਿੱਚੀ, ਟੁੱਟ ਗਈ। ਉਹ ਮੇਰਾ ਇਮੋਸ਼ਨ 'ਚ ਜ਼ਿਆਦਾ ਬਹਿ ਗਿਆ।
ਚਲੋ ਮਾੜਾ ਮੈਨੂੰ ਦੱਸੋ ਵੀ ਤੇਰਾ ਕੰਟਰੋਲ ਗੁੱਸਾ ਸੈਂਟੀ ਸੈਂਟੀਮੈਂਟ ਹਾਈ ਹੋ ਜਾਂਦੇ ਆ, ਉਹ ਕਿੱਥੇ ਹੁੰਦੇ ਆ?
ਸੈਂਟੀਮੈਂਟਸ ਸੈਂਟੀਮੈਂਟਸ ਹਰਟ ਹੋ ਗਏ ਸੀ ਮੇਰੇ ਕਿ ਇਮੋਸ਼ਨਲ
ਸੈਂਟੀਮੈਂਟ, ਸੈਂਟੀਮੈਂਟ ਕੀ ਹੁੰਦਾ ਹੁਣ ਭਲਾ,
ਦਿਲ ਦੇ ਜਜ਼ਬਾਤ ਉਸਤਾਦ ਜੀ।
ਗਿਫਟ ਸੀ, ਗਿਫਟ ਸੀਗਾ ਪਾਪਾ ਦਿੱਤਾ ਹੋਇਆ।
ਇਹਨੂੰ ਪੁੱਛੋ।
ਮੈਂ ਉਹਨੇ ਕਿਹਾ ਸੀ ਨਾ ਦੇ, ਉਹ ਮੰਨਿਆ ਨਹੀਂ ਉਹਨੇ, ਉਹਨੇ ਤੋੜਤੀ ਚੇਨ।
ਆਇਲਸ ਕੀਤੀ।
ਤੱਕ ਥੋੜਾ ਧੱਕਾ ਮਾਰ ਕੇ ਕੰਧ ਨਾਲ ਤੇ ਥੱਪੜ ਮਾਰਤਾ ਮਾਰੇ।
ਉਹ ਭਰਾਵਾ ਲੈ, ਅੱਜ ਤਾਂ ਮੈਂ ਡਰ ਸਾ ਕੋਈ ਦੂਰ ਰਿਹਾ ਕਰਨਾ।
ਸਰਦਾਰ ਹੀ ਪਾਗਲ ਲੱਤੀ
ਪਟਕੇ ਬੰਦੇ ਸੀ ਛੋਟੇ ਹੁੰਦੇ ਸੀ, ਏਟਥ ਵਿੱਚ ਹੈਗੇ ਸੀ।
ਛੋਟੇ ਦੇ ਉਹਨਾਂ ਨੇ ਤੁਹਾਨੂੰ ਮਾਰਿਆ?
ਕਿੱਥੋਂ ਮਾਰਨਾ।
ਕਿੱਥੇ ਹਿੰਮਤ ਭਾਈ, ਡਾਕਟਰ ਸਾਹਿਬ ਹੈਗੇ ਆ ਉਹ।
ਅਗਲੇ ਦਿਨ ਆ ਕੇ ਪਰ ਮੈਨੂੰ ਬਹੁਤ ਫਿਕਰ ਹੋਇਆ ਵੀ ਇਹ ਨਿੱਕੀ ਜਿਹੀ ਗੱਲ ਸੀ, ਮੈਨੂੰ ਗੁੱਸਾ ਕੰਟਰੋਲ ਕਰਨਾ ਚਾਹੀਦਾ ਸੀ, ਐਵੇਂ ਥੱਪੜ ਕਿਉਂ ਮਾਰਿਆ ਕਿਸੇ ਦੇ? ਕਿਉਂਕਿ ਅਗਲੇ ਵਾਰੀ ਜੇ ਉਹਨੂੰ ਵੀ ਉਨੀ ਸ਼ਰਮ ਆਉਣੀ ਅੱਖਾਂ ਦੀ, ਮੈਨੂੰ ਵੀ ਉਨੀ ਸ਼ਰਮ ਆਉਣੀ, ਕੋਈ ਸਾਡਾ ਰੋਜ਼ ਦਾ ਕੰਮ ਸੀ ਲੜਨ ਦਾ, ਇਕੱਠੇ ਰਹਿਣਾ ਕਿਉਂ ਐਵੇਂ? ਤੇ ਅਗਲੇ
ਉਹ ਰਹਿ ਗਿਆ, ਤੂੰ ਵੀ ਆਇਆ, ਤੂੰ ਵੀ ਲੜਿਆ ਸੀ।
ਇਹ ਤਾਂ ਬੜਾ ਗੁੱਸਾ, ਇਹਨੂੰ ਸਮਝਾਉਂਦੇ ਰਹੀਦਾ। ਇਹ ਹੁਣ ਬੰਦਾ ਬਾਂਡੇ ਬੜਾ ਲੜਾਕੂ ਜੇ ਉਹ ਐਂਡ ਉਹ ਭਰਾਵਾ ਮੈਨੂੰ ਭਾਟੀਏ ਦੱਸਿਆ ਐਂਡ ਸਰਾ।
ਇਧਰ ਆ। ਇਹ ਵੀ ਬਦਮਾਸ਼ ਹੈਗਾ ਵਾ। ਅੱਛਾ, ਇਹ ਸਾਰੇ ਐਵੇਂ ਆ। ਅੱਛਾ,
ਇਹਨੂੰ ਮੈਂ ਹੁਣ ਕਿਹਾ, ਮੈਂ ਪੁੱਤ ਸਾਰਾ ਘਰ ਤੇਰੇ ਸਿਰ ਤੇ ਆ, ਤੂੰ ਘਰ, ਇਹਨੂੰ ਮੈਂ ਤੂੰ ਘਰ ਦਾ ਮੁਖੀ ਪੁੱਤ ਹੋਣਾ।
ਚੱਲ ਤੂੰ ਵੀ ਇੱਕ ਸੁਣਾ ਦੇ ਜਿਹੜਾ ਪਾ ਸਕੇ ਉਹ ਤਾਂ ਬੋਲੀ। ਅੱਛਾ।
ਹਾਂ, ਤੇਰਾ ਘਰ ਦਾ ਮੁਖੀ ਆ, ਸਾਰਾ ਘਰ ਤੇਰੇ ਸਿਰ ਤੇ ਆ। ਕਹਿੰਦਾ ਤਾਂ ਹੈਗਾ ਠੀਕ ਹੈ। ਬੜਾ ਗੁੱਸਾ ਹੀ ਇਹ 'ਚ।
ਅੱਛਾ,
ਲੜਦਾ ਨਾ, ਲੜਦਾ ਰਹਿਣਾ ਪਹਿਲਾਂ, ਹੁਣ
ਹੁਣ ਨਹੀਂ, ਹੱਥ ਜੋੜ ਕੇ ਆਈ
ਉਹ ਤਰ੍ਹਾਂ ਇੱਕ ਫੋਨ 'ਚ ਸੌ ਮੁੰਡਾ ਇਕੱਠਾ ਕਰ ਲੇਗਾ।
ਨਹੀਂ ਨਹੀਂ ਲੜਨਾ।
ਉਹ ਨਹੀਂ, ਉਹ ਲੋੜ ਹੀ ਨਹੀਂ ਪੈਣੀ,
ਉਹ ਨਹੀਂ ਫਾਇਦਾ ਹੁੰਦਾ।
ਉਹ ਤੇਰੀ ਨੂੰ
ਬਚਾ ਆ।
ਲੋੜ ਹੀ ਨਹੀਂ ਪੈਂਦੀ।
ਦਰਦ ਆ ਆ
ਬਸ ਹੁਣ ਬਹਾਨਾ ਚਾਹੀਦਾ ਆਪਾਂ ਨੂੰ। ਜਦੋਂ ਬੈਂਚ ਲਾਉਣੀ ਸੀ ਕਿਹੜਾ ਤਾਰੀ ਗੁੱਟ ਪੀੜ ਹੁੰਦਾ, ਹੁਣ ਬਹਾਨਾ ਚਾਹੀਦਾ ਆਪਾਂ ਨੂੰ।
ਕੱਲ ਕੱਲ ਲੈਣੀ।
ਟਾਈਗਰ ਨਾਲ ਪੰਗੇ ਨਾ ਲਿਆ ਕਰੋ, ਟਾਈਗਰ
ਪਰ ਇਹ ਗੱਲ ਠੀਕ ਹੈ ਤੁਹਾਡੀ, ਇਹੀ ਸਮਝਾਇਆ ਵੀ ਪੰਜ ਵਾਰੀ ਹੱਥ ਜੋੜੋ ਫਿਰ।
ਪੰਜ ਵਾਰੀ ਨਹੀਂ, ਤਿੰਨ ਵਾਰੀ ਗਿਆ ਡਾਕਟਰ ਸਾਹਿਬ।
ਨਹੀਂ, ਮੈਨੂੰ ਉਸਤਾਦ ਜੀ ਨੇ ਪੰਜ ਵਾਰੀ ਕਿਹਾ ਸੀ, ਕਹਿੰਦੇ ਪੰਜ ਹੀ ਟਾਲਣਾ, ਉਸ
ਸ਼ਰੀਫ ਜ਼ਿਆਦਾ ਨਾ ਹੋ।
ਸ਼ਰੀਫ ਜ਼ਿਆਦਾ ਵਾ।
ਉਸ ਤੋਂ ਬਾਅਦ ਜੇ ਕੋਈ ਨਾ ਹਟੇ ਫਿਰ ਇੱਕੋ ਥੱਪੜ ਮਾਰਨਾ, ਕੋਈ ਡਾਂਗ ਕੁਛ ਨਹੀਂ ਕਰਨਾ, ਕੋਈ ਇਹੋ ਜਿਹੀ ਚੀਜ਼ ਨਹੀਂ ਕਰਨੀ।
ਅੱਛਾ, ਇੱਕੋ ਥੱਪੜ ਮਾਰ ਕੇ ਰੁਕ ਜਾਣਾ, ਬਾਅਦ 'ਚ ਅਗਲਾ ਭਾਵੇਂ ਸਾਡਾ ਚਪੇੜਾ ਚਪੂੜਾ ਮਾਰ ਜੇ।
ਇਹ ਜਾਨ ਹੋਣੀ ਚਾਹੀਦੀ ਨਾ,
ਮਤਲਬ ਥੱਪੜ ਹੀ ਉਦਾਂ
ਉਹ ਸਤਾਈ ਤੁਹਾਡਾ ਇੱਕ ਥੱਪੜ ਹੈਗਾ, ਸਾਡੇ ਕੋਲ ਥੋੜਾ ਨਾ ਇੱਕ ਥੱਪੜ ਵਾਲਾ ਕੰਮ ਹੈਗਾ ਵਾ।
ਥੱਪੜ ਤੇ ਮਾਰ ਹੋਣਾ ਚਾਹੀਦਾ ਨਾ। ਉਹ ਯਾਰ ਅੱਧਾ ਤੇ ਮਾਰੋਗੇ ਜੇ
ਆਹ।
ਹੱਥ ਢਿੱਲਾ ਕਰਕੇ ਮਾਰ ਦੋ।
ਆ ਤੋਂ ਸਿੱਖ ਲਓ।
ਉਹ ਤੇਰੇ ਨੋਸ਼।
ਮੈਂ
ਉਹ ਤੇ ਜਾਏਗਾ ਹੀ ਤੂੰ, ਭਾਰਾ ਤੇਰੇ ਕੋਲ ਸੰਭਲਿਆ ਵੀ ਨਹੀਂ ਜਾਣਾ।
ਮੈਂ ਡਾਕਟਰ ਸਾਹਿਬ ਨੂੰ ਚਾਰ ਵਜੇ ਮਜ਼ਾਕ ਕਰ ਲਿਆ, ਹੁਣ ਮੈਂ ਇੱਧਰ ਆ ਗਿਆ।
ਨਹੀਂ ਨਹੀਂ,
ਚਲੋ ਕਹਿਣ ਦਾ ਭਾਵ ਆਪਾਂ ਮੋਰਲ ਕੱਢਦੇ ਹਾਂ, ਅੱਜ ਦੇ ਵਲੌਗ ਦੇ ਵਿੱਚ ਆਪਾਂ ਸਮਾਪਤੀ ਕਰਦੇ ਹਾਂ। ਜੁਰਮ ਕਰਨਾ ਵੀ ਪਾਪ, ਜੁਰਮ ਸਹਿਣਾ ਵੀ ਪਾਪ। ਪੇਸ਼ੈਂਸ is the must, ਸਬਰ ਸੰਤੋਖ ਅੱਜ ਦੀ ਡੇਟ ਦੇ ਵਿੱਚ ਬਹੁਤ ਜ਼ਰੂਰੀ ਆ। ਇੱਕ ਵਾਰੀ ਹੱਥ ਜੋੜੋ, ਦੋ ਵਾਰੀ ਜੋੜੋ, ਗਾਲ ਵੀ ਕੱਢਤੀ ਆ ਉਹਨੂੰ ਕਹੇ ਤੇਰੀ ਬੋਲੀ ਇਦਾਂ ਦੀ ਆ, ਤੂੰ ਆਪਣੇ ਘਰ ਵੀ ਕੱਢਦਾ ਹੋਏਗਾ, ਬਾਹਰ ਵੀ ਕੱਢਦਾ ਹੋਏਗਾ, ਤੇਰਾ ਕੋਈ ਕਸੂਰ ਨਹੀਂ।
ਸਮਝ
ਨਾਰੇ ਨਖਰਾ ਚੜੀ ਜਵਾਨੀ ਦਾ।
ਲੈਵਲ ਨਹੀਂ ਸਾਡਾ।
ਹੱਥ ਜੋੜੋ ਦੇ ਕਰੀ ਤਿੰਨ ਵਾਰੀ ਜੋੜੋ, ਪਰ ਜੇ ਮੇਰੇ ਚੇਲੇ ਦੇ ਚੌਥੀ ਵਾਰੀ ਹੱਥ ਜੋੜ ਕੇ ਨਾ ਆਇਓ, ਇੱਕੋ ਘਸੁੰਨ, ਇੱਕੋ ਧੱਫਾ, ਛੂ ਠਾ, finish.
ਹਾਂ,
Okay, follow,
okay, got it.
Hello guys.
Subscribe ਕਰ ਦਿਓ ਗਾਇਸ ਤੇ ਘੰਟਾ ਜ਼ਰੂਰ ਦਬਾਇਓ।
ਲਾਲੀ ਕੱਲੀ ਪੰਜਾਬ ਪੁਲਿਸ ਨੂੰ ਮੋਟੀਵੇਸ਼ਨ ਨਹੀਂ ਆ, ਸਾਰੇ ਯੂਥ ਨੂੰ ਬੜੀ ਵੱਡੀ ਮੋਟੀਵੇਸ਼ਨ ਬਣੇ ਆ। ਸਾਡੇ ਅੰਮ੍ਰਿਤਸਰ ਦੇ ਵਿੱਚ ਬਲਜੀਤ ਭਾਜੀ ਹੋਏ ਲੋ ਆ, ਉਂਗਲ ਨਹੀਂ ਜੇ ਖੁੱਬਦੀ, ਪੱਥਰ ਲੋਹਾ ਜਿਹਨੂੰ ਕਹਿੰਦੇ, ਲੋਹਾ ਲੋਹਾ, ਆ ਵੇਖੋ ਲੋਹਾ ਲੋਹਾ। ਇੱਕ ਸੌ ਤੀਹ ਕਿਲੋ ਬੈਂਚ, ਨਾਈਟ ਡਿਊਟੀ ਭਾਈ। ਮੈਂ ਸਵੇਰੇ ਤਾਂ ਵੇਖਿਆ ਟਵੈਰਾ ਤੇ ਨਾਈਟ ਨਾ ਗਿਆਰਾਂ ਵਜੇ ਮੈਂ ਵੇਖਿਆ ਯੂਨੀਫਾਰਮ ਦੇ ਵਿੱਚ ਡਿਊਟੀ ਆ, ਦਵਾ ਦਾ ਯੂਨੀਫਾਰਮ ਲਾਈ, ਡਾਈਟ ਖਾਧੀ, ਜਿਮ ਆ ਗਈ ਆ।
ਹਾਂਜੀ, ਨਾਈਟ ਹੈ।
ਇਹ ਕਹਿੰਦੇ ਇੱਕ ਸੌ ਤੀਹ ਅੱਜ ਲਾਉਣੀ ਆ। ਚਲੋ ਜੀ, ਮਾਈਂਡ ਫੋਕਸ, ਹੱਥਾਂ ਦੀ ਮਿੰਤੀ, ਰਾਡ ਨੂੰ ਘੁੱਟ ਕੇ ਰੱਖਣਾ, ਸਾਰਾ ਧਿਆਨ ਆਪਾਂ ਵਿੱਚ ਰੱਖਣਾ। ਬਸ ਜਦੋਂ ਥੱਲੇ ਟੱਚ ਕਰਕੇ ਉਹ ਉਹ ਖਿਲਾਰਨਾ ਨਹੀਂ, ਉਸੇ ਵੇਲੇ ਉਹਨੂੰ ਪੁਸ਼ ਕਰ ਦੇਣਾ ਬਾਹਰ, ਪੂਰਾ ਦਿਮਾਗ ਡਾਊਨ ਕਰ ਦੋ। ਨਾਲੇ ਦਾ ਆਪਾਂ ਕਿੰਨੀ ਵਾਰੀ ਲਾਈ ਅੱਗੇ, ਕੋਈ ਚੱਕਰ ਹੀ ਨਹੀਂ ਹੈਗਾ, ਖਿੱਚ ਕੇ ਮਾਰੋ। ਸਭ ਤੋਂ ਵੱਡੀ ਗੱਲ ਇਹਨਾਂ ਵਿੱਚ ਇਹ ਹੈਗੀ ਵੀ ਆਪੇ ਹੀ ਚੁੱਕਦੇ ਆ, ਇਹ ਵੀ ਬੜੀ ਵੱਡੀ ਗੱਲ ਆ। ਆਹ ਵੇਖੋ ਸਟਾਈਲ ਹੈ ਇਹ। ਗਈ ਗਈ ਗਈ, ਉਹ ਗਈ, ਉਹ ਗਈ, ਕਿਆ ਬਾਤ ਬਲਜੀਤ ਭਾਜੀ, ਤਾੜੀਆਂ ਮਾਰ ਦਿਓ।
ਅੱਗੇ ਸੋਹਣੀ ਲਾਉਂਦੇ ਕਈ ਵਾਰ ਕੀ ਹੋ ਜਾਂਦਾ, ਜਦੋਂ ਆਪਾਂ ਮਾਂ ਦੇ ਪੇਟ ਦੇ ਵਿੱਚੋਂ ਬਾਹਰ ਆ ਗਏ ਨਾ, ਸਾਨੂੰ ਮਾਇਆ ਲੱਗ ਗਈ, ਦੁੱਧ ਲੱਗ ਗਿਆ। ਉਹ ਦਾਈ ਕਹਿੰਦੀ ਆ ਕਿ ਬੱਚਾ ਰੋਣਾ ਜ਼ਰੂਰੀ ਆ, ਪਰ ਪਾਤਸ਼ਾਹ ਕਹਿੰਦੇ ਰੋਵੇ ਰਾਮ ਨਿਕਾਲਾ ਪਿਆ, ਸੀਤਾ ਲਖਣ ਵਿਛੜ ਗਿਆ। ਜਿਹੜੀ ਬੱਚੇ ਦੀ ਲਿਵ ਲੱਗੀ ਹੁੰਦੀ ਨਾ ਅੰਦਰ ਮਾਂ ਦੇ ਗਰਭ ਦੇ ਵਿੱਚ, ਉਹ ਪੂਰੀ ਪ੍ਰਮਾਤਮਾ ਲੱਗੀ ਹੁੰਦੀ ਆ। ਉਹਨੂੰ ਕੋਈ ਲਾਲਚ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਈਵਨ ਕਿ ਦੁੱਧ ਵੀ ਨਹੀਂ ਚਾਹੀਦਾ, ਕਿਉਂਕਿ ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ ਸੋ ਕੇ ਮਨੋ ਵਸਾਰੀਏ ਮਨੋ ਕੋ ਵਸਾਰੀਏ ਵਰਤਾ ਜੋ ਅਗਨ ਮੈਂ ਹਰ ਪਚਾਵੇ। ਮਾਂ ਖੁਰਾਕ ਖਾ ਰਹੀ ਆ, ਬੱਚਾ ਵੱਧ ਫੁੱਲ ਰਿਹਾ। ਹੁਣ ਜਦੋਂ ਉਹ ਬਾਹਰ ਆਇਆ, ਉਹ ਕੁਝ ਨਾ ਹੋ ਵੀਹ ਤੀਹ ਪਰਸੈਂਟ ਮਾਇਆ ਲੱਗ ਗਈ। ਕੀ ਲੱਗਾ? ਦੁੱਧ, ਕਿ ਬੱਚੇ ਨੂੰ ਕਿ ਮੈਂ ਦੁੱਧ ਪੀਵਾਂ। ਉੱਥੇ ਹੀ ਕੋਈ ਨਾ ਕੁਝ ਟੈਨਸ਼ਨ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਉਹ ਤੋਂ ਬਾਅਦ ਵੱਡਾ ਹੋਇਆ ਥੋੜਾ ਬੜਾ, ਫਿਰ ਪੜ੍ਹਾਈ ਵਿੱਚ ਹੋ ਗਿਆ, ਫਿਰ ਮੈंने ਚਾਕਲੇਟ ਖਾਣੀ ਹੈ, ਮੁਝੇ ਪੈਸਾ ਚਾਹੀਏ, ਉਹ ਦੂਜੀ ਮਾਇਆ 'ਚ ਵੀ ਆ ਗਿਆ। ਇਦਾਂ ਹੀ ਫਿਰ ਦੋ ਸਾਲ ਦਾ ਜਦੋਂ ਅੱਠ ਨੌਂ ਮਹੀਨੇ ਦਾ ਹੋਇਆ, ਉਹ ਰਿੜ੍ਹਨ ਲੱਗ ਪਿਆ। ਅਸੀਂ ਬੜੇ ਖੁਸ਼ ਹੁੰਦੇ ਆ ਕਿ ਬੱਚਾ ਰਿੜ੍ਹਨ ਲੱਗ ਪਿਆ। ਫਿਰ ਸਾਨੂੰ ਉਹਦਾ ਖਿਆਲ ਰੱਖਣਾ ਫਿਰ ਸ਼ੁਰੂ ਹੋ ਗਿਆ, ਕਿਉਂਕਿ ਉਸ ਟਾਈਮ ਦੇ ਵਿੱਚ ਜਿਹੜੀ ਬਾਲ ਅਵਸਥਾ ਹੁੰਦੀ ਹੈ ਨਾ, ਉਹ ਸੱਪ ਵੀ ਫੜ ਸਕਦਾ ਬੱਚਾ, ਸੱਪ ਨਾਲ ਵੀ ਖੇਡ ਸਕਦਾ।
ਹਾਂਜੀ
ਦੋ ਕੁ ਮਹੀਨੇ ਉਹ ਰੱਖਿਆ ਖਿਆਲ। ਫਿਰ ਜਦੋਂ ਖੜਾ ਹੁੰਦਾ ਨਾ, ਸਾਨੂੰ ਬੜਾ ਚੰਗਾ ਲੱਗਦਾ, ਯਾਰ ਹੁਣ ਖੜਾ ਹੁੰਦਾ, ਹਾਂ ਲਾੜ ਹੋਰ ਹੋਰ ਮਾਰ। ਉਹ ਫਿਰ ਕਿਹੜਾ ਕਿ ਜਾਂ ਡਿੱਗ ਪਿਆ ਜਾਂ ਸੜ ਲੱਗ ਗਈ। ਅਰੇ ਥੋੜਾ ਜਿਹਾ ਸਾਨੂੰ ਸਾਹ ਆਉਣ ਹੀ ਲੱਗਦਾ। ਉਹ ਤੋਂ ਬਾਅਦ ਸਾਲ ਦਾ ਹੋ ਗਿਆ।
ਉਹ ਸਕੂਲੇ ਪਾਈਏ।
ਨਹੀਂ, ਸਕੂਲੇ ਸਾਲ ਦਾ ਸਕੂਲ ਤੇ ਪੈ ਗਿਆ, ਐਵੇਂ ਬਕਵਾਸ ਕਰੀ ਜਾਂਦਾ ਐਵੇਂ।
ਮੇਰੇ ਕਿਹੜੇ ਮੇਰੇ ਕਿਹੜੇ ਨਿਆਣੇ ਹੈਗੇ ਭਾਜੀ।
ਹਾਂ, ਸਾਲ ਦਾ ਬੱਚਾ ਕਿਹੜਾ ਸਕੂਲੇ ਪੈਂਦਾ? ਤੂੰ ਪਾਲੀ ਭਰਾਵਾ, ਢਾਈ ਸਾਲ ਤੋਂ ਘੱਟ ਨਹੀਂ ਪੈਂਦਾ।
ਭਾਈ ਸਾਹਿਬ।
ਹਾਂ, ਫਿਰ ਅਸੀਂ ਨਿੱਕੇ ਨਿੱਕੇ ਕੱਪੜੇ ਲਿਆਉਣੇ ਸ਼ੁਰੂ ਕਰਤੇ। ਫਿਰ ਉਹ ਮਾੜਾ ਮਾੜਾ ਵੱਡਾ ਆ, ਮੇਰਾ ਸੋਨਾ, ਮੇਰਾ ਮੋਨਾ। ਤੇ ਉਦੋਂ ਬਾਅਦ ਜੇ ਤੇ ਕੋਈ ਉਹੋ ਜਿਹਾ ਸਿਸਟਮ ਹੈ, ਜੇ ਜੇ ਤੇ ਚਲੋ ਕੁੜੀ ਹੋ ਗਈ, ਤੇ ਫਿਰ ਕਿਸੇ ਨੇ ਕਿਹਾ ਤਾਂ ਨਹੀਂ ਭੈਣਾ ਹੁਣ ਮੁੰਡਾ ਕਰ। ਉਹ ਮੁੰਡੇ ਦੇ ਚੱਕਰ ਦੇ ਵਿੱਚ ਪਿੱਛੋਂ ਇੱਕ ਹੋਰ ਮੁੰਡਾ ਆ ਗਿਆ, ਪਹਿਲੀ ਕੁੜੀ। ਉਹ ਅਜੇ ਸਕੂਲੇ ਜਾਣ ਲੱਗਦਾ, ਪਿੱਛੋਂ ਉਹਦੇ ਖਰਚੇ ਚਾਲੂ। ਉਧਰੋਂ ਇਹਦੇ ਵਰਗੇ ਨੇ ਕ੍ਰੈਡਿਟ ਕਾਰਡ ਸਵੈਪ ਕਰਾਏ, ਟੋਪੀਆਂ ਪਾਈਆਂ ਟੋਪੀਆਂ ਪਾਈਆਂ ਹੁੰਦੀਆਂ, ਕਰਜ਼ਾ ਚੜਿਆ ਹੁੰਦਾ ਹਨਾ। ਦੁਨੀਆਦਾਰੀ ਦੀ ਖਾਤਰ ਤੁਹਾਨੂੰ ਮੈਂ ਕਹਿਣ ਲੱਗਾ ਵੀ ਬੰਦਾ ਵੇਖੋ, ਬੱਚਾ ਬੰਦਾ ਹੈਗਾ ਕੀ ਆ। ਪਹਿਲਾ ਸਕੂਲੇ, ਦੂਜਾ ਨਾਲ ਆ ਗਿਆ, ਦੋਵਾਂ ਦੇ ਖਰਚੇ, ਡਾਈਪਰ। ਫਿਰ ਇਹ ਫਲਿੱਪਕਾਰਟ, ਐਮਾਜ਼ੋਨ ਸਰਚ ਮਾਰਦੇ ਆ ਵੀ ਡਾਈਪਰ ਕਿੱਥੋਂ ਸਸਤੇ ਮਿਲਦੇ ਆ।
ਫਿਰ ਛੇ ਵਜੇ ਵਿਆਹ ਤੋਂ ਭੱਜਦੇ ਆ।
ਕੱਲ੍ਹ ਸਾਡਾ ਵੀ ਯਾਰ ਦੋਸਤ ਹੈ, ਡੇਢ ਲੱਖ ਦੇ ਕਹਿੰਦਾ ਮੇਰੇ ਡਾਈਪਰ ਹੀ ਲੱਗ ਗਏ ਆ। ਵਾਹ ਜੀ ਵਾਹ, ਮੈਂ ਕਿਆ ਬਾਤ, ਨਾਂ ਨਹੀਂ ਲੈਣਾ, ਖਾਸ ਹੀ ਜਾ ਰਿਹਾ।
ਕਹਿੰਦੇ ਛੇ ਵਜੇ ਕੇ ਨਿਆਣੇ ਕਢਾਣੇ ਜਾ ਕੇ।
ਆਹ, ਨਿਆਣੇ ਕਢਾਉਣੇ ਆ। ਫਿਰ ਦੋਵੇਂ ਬੱਚੇ ਸਕੂਲੇ, ਚੀਕਾਂ, ਬੱਚਿਆਂ ਦੀਆਂ ਫੀਸਾਂ ਵੱਡੇ। ਫਿਰ ਜਦੋਂ ਨੌ ਦਸ ਸਾਲ ਦਾ ਹੁੰਦਾ ਨਾ, ਫਿਰ ਨਹੀਂ ਇੰਨੇ ਸੋਹਣੇ ਲੱਗਦੇ। ਓਨਾ ਚਿਰ ਨੂੰ ਤੇ ਕਰਜ਼ੇ ਨਾਲ ਬੰਦਾ ਭਰ ਜਾਂਦਾ ਤੇ ਟੈਨਸ਼ਨ ਬੰਦਾ ਫ੍ਰੀ ਹੁੰਦਾ ਕਦੋਂ, ਮੈਨੂੰ ਦੱਸੋ ਨਾ। ਫਿਰ ਉਹਦਾ ਵਿਆਹ, ਫਿਰ ਨੌ ਆ ਗਈ, ਫਿਰ ਉਹ ਮਤਲਬ ਕਿ ਬੰਦਾ ਜੇ ਕਹੇ ਨਾ ਉਹ ਫ੍ਰੀ ਮਾਈਂਡ ਹੋ ਜਾ।
ਹੁੰਦਾ ਹੀ ਨਹੀਂ ਫ੍ਰੀ।
ਇਹਨਾਂ ਰੁਝੇਵਿਆਂ ਦੇ ਵਿੱਚੋਂ ਹੀ ਮੈਂ ਕਹਿੰਦਾ ਕਿ ਲਾਈਫ ਨੂੰ ਬੈਲੈਂਸ ਕਰੋ, ਬੈਲੈਂਸ ਕਰਨਾ ਸਿੱਖੋ। ਬੰਦਾ ਜਦੋਂ ਆਪਾਂ ਨੂੰ ਭਾਈ ਪ੍ਰਾਪਤ ਮਾਨਕ ਦਰਿਆ ਮਿਲ ਗਈ ਨਾ, ਬੰਦਾ ਫ੍ਰੀ ਨਹੀਂ ਹੋ ਸਕਦਾ ਭਾਜੀ।
ਫ੍ਰੀ ਨਹੀਂ ਕਦੀ ਹੁੰਦਾ,
ਫਿਰ ਕੋਈ ਨਾ ਕੋਈ ਮੌਤ ਹੋ ਗਈ, ਕੋਈ ਐਕਸੀਡੈਂਟ ਹੋ ਗਿਆ, ਕੋਈ ਨਾ ਕੋਈ ਵਿਆਹ ਆ ਗਿਆ, ਇਹ ਸਿਸਟਮ ਚੱਲਦਾ ਰਹਿਣਾ।
ਚੱਲਦਾ ਰਹਿਣਾ।
ਇਹਨਾਂ ਸਿਸਟਮ ਦੇ ਵਿੱਚੋਂ, ਰੁਝੇਵਿਆਂ ਵਿੱਚੋਂ ਡੇਢ ਦੋ ਘੰਟੇ ਆਪਣੇ ਵਾਸਤੇ ਕੱਢੋ। ਬੰਦਾ ਕਦੀ ਫ੍ਰੀ ਨਹੀਂ ਹੋ ਸਕਦਾ, ਨਾ ਡਿਊਟੀਆਂ ਤੋਂ, ਨਾ ਰਿਸ਼ਤੇਦਾਰੀਆਂ ਤੋਂ ਤੇ ਨਾ ਲੋਕਾਂ ਤੋਂ।
ਕੀ ਬਾਤ ਹੈ ਭਾਈ, ਫੈਬੂਲਸ, ਕੀ ਗੱਲ ਹੈ।
ਭਾਈ ਢਾਈ ਕਿਲੋ ਦੀ ਪਲੇਟ ਪਾਓ ਭਾਈ, ਆਓ ਭਾਈ, ਢਾਈ ਕਿਲੋ ਦੀ ਪਾਓ।
ਇਹ ਤੇ ਜਿਹੜੀ ਗੱਲ ਕੀਤੀ ਸਿੱਧੀ ਦਿਲ ਨੂੰ ਲੱਗੀ ਹੈ।
ਹੂੰ ਕਿਹਦੀ ਮੰਮਾ?
ਅੰਬਾਂ ਦੇ ਅਚਾਰ ਦੀ ਸਮੈਲ ਆਉਂਦੀ। ਅੰਬਾਂ ਦੇ ਅਚਾਰ ਦੀ।
ਅੰਬਾਂ ਦੇ ਅਚਾਰ ਦੀ। ਉਹ ਗਿਆਨੀ ਆਓ, ਸੱਚ ਬੋਲੀ, ਅੰਬ ਚਾਰ ਖਾ ਗਿਆ ਨਾ?
ਫਿਰ ਕੀ ਆ ਭਾਈ, ਚਾਰ ਹੀ ਖਾ ਲਾ।
ਚਾਰ ਖਾ ਕੇ ਮੂੰਹ ਚੋਂ ਸਮੈਲ ਨਹੀਂ ਆਉਂਦੀ। ਚਾਰ ਖਾਣਾ ਨਾ ਰੋਟੀ ਨਾਲ, ਤੈਨੂੰ ਮੈਂ ਦੱਸ ਦਿੰਦਾ, ਉਹ ਦੁਕਾਨ ਤੇ ਨਾ ਉਹ ਰੱਖ ਇੱਕ ਤੇ ਨਹੀਂ, ਇੱਕ ਸੌਂਫ ਸਾਰੀ ਹੱਥਾਂ ਨੂੰ ਲਾਉਣੀ ਆ।
ਸੌ
ਨਹੀਂ ਲਾਚੀ ਤੂੰ ਡਾਕਟਰ ਹੋ ਗਈ ਆ। ਉਹ ਯਾਰ, ਉਹ ਜਿਸ ਤਰ੍ਹਾਂ ਟਿਸ਼ੂ ਹੁੰਦੇ ਨਾ, ਇਦਾਂ ਹੀ ਉਹ ਹੁੰਦੇ ਆ, ਏਦਾਂ ਵਾਈਬਸ ਹੁੰਦੀ ਆ ਉਹ।
ਵਾਈਫਸ ਵਾਈਫਸ।
ਉਹ ਰੱਖ, ਰੋਟੀ ਖਾ ਕੇ ਨਾ ਵਾਈਬਸ ਨਾ।
ਅੱਛਾ,
ਇਹ ਤੇਰੇ ਹੱਥਾਂ ਨੂੰ ਸਮੈਲ ਆਉਂਦੀ, ਮੂੰਹ ਚੋਂ ਨਹੀਂ ਆਉਂਦੀ।
ਹੂੰ।
ਰੋਟੀ ਚਾਰ ਨਾ ਖਾਧੀ, ਕੋਈ ਸਬਜ਼ੀ ਸੁਬਜ਼ੀ ਕੋਈ ਨਹੀਂ ਹੈਗੀ?
ਫਿਰ ਮੈਂ ਚਾਰ ਨਹੀਂ ਖਾਣਾ। ਨਹੀਂ, ਦਾਲ ਗਈ ਚਾਰ।
ਨਾਲ ਚਾਰ ਖਾਧਾ ਏ। ਅੰਬ ਦਾ ਹੀ ਨਾ, ਅੰਬ ਦੇ ਚਾਰ ਤੋਂ ਸਮੈਲ ਆਉਂਦੀ।
ਮੈਂ ਇੱਕ ਹੋਰ ਚੀਜ਼ ਖਾਧੀ, ਮੈਂ ਰੋਜ਼ ਦੱਸ ਨਹੀਂ ਸਕਦਾ।
ਅੱਜ ਮਾਂਸ ਦਾ ਡੰਡਾ ਹੈਗਾ।
ਚਲੋ ਭਾਜੀ, ਕੰਟੀਨਿਊ ਚੱਲਦਾ ਬੁਲਾਓ, ਮਾਰੋ ਮਾਰੋ,
ਬਹੁਤ ਵਧੀਆ ਭਾਈ,
ਲਾਓ ਲਾਓ, ਸ਼ਾਬਾਸ਼ ਸ਼ਾਬਾਸ਼, ਆ ਜਾਓ ਆ ਜਾਓ ਆ ਜਾਓ, ਬਸ ਬਸ ਆ ਜਾਓ।
ਬਸ ਇਹੀ ਆਸ਼ੀਰਵਾਦ ਰੱਖਿਆ ਕਰ। ਕਿਆ ਬਾਤ
ਹਾਂ ਫਿਰ
ਬੜੀ ਬੜੀ ਬਹੁਤ।
ਚਲੋ ਭਾਈ।
ਬਸ।
One thirty-five. No wristband, no belt, no injury. In the age rounds in the fifty-five. Punjab police ਦੀ ਆਨ ਤੇ ਸ਼ਾਨ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ ਜਿਨ੍ਹਾਂ ਕਰਕੇ ਜਿਉਂਦੇ ਸਾਡੇ ਥਾਣੇਦਾਰ ਨੇ। ਆ ਗਿਆ ਥਾਣੇਦਾਰ, ਛਾ ਗਿਆ ਥਾਣੇਦਾਰ। ਓ ਵਾਹ ਭਾਜੀ, ਇਹ ਖੇਡੋ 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 ਖੇਡੋ। ਬਸ ਦਿਮਾਗ ਸੀ ਥੋੜਾ ਸਾਈਡ ਤੇ ਲਾਈਨ ਕੋਈ ਚੱਕਰ ਨਹੀਂ, ਦਿਮਾਗ ਦੀ ਖੇਡ ਹੈ, ਕੋਈ ਗੱਲ ਨਹੀਂ। ਟਾਈਮ ਕਿੰਨੇ ਵਜੇ ਦਾ ਸੀ?
ਚਾਰ ਵਜੇ ਦਾ।
ਉਧਰ ਟਾਈਮ ਪੀਸ ਤੇ ਵੇਖ।
ਸਵਾ ਪੰਜ। ਅੱਜ ਮੈਰਿਜ ਐਨਵਰਸਰੀ ਮਾਤਾ ਪਿਤਾ ਦੀ ਤੇ ਥੋੜਾ
ਤੇ ਤੂੰ ਉਦੋਂ ਕਹਿੰਦਾ ਕਿ ਉਸਤਾਦ ਜੀ ਅੱਜ ਐਨੀਵਰਸਰੀ ਹੈਗੀ, ਮੈਂ ਲੇਟ ਆਉਣਾ, ਕੋਈ ਗੱਲ ਹੀ ਨਹੀਂ।
ਬਸ ਹੋ ਗਿਆ ਲੇਟ ਹੁਣ।
ਜਿਹੜਾ ਬੰਦਾ ਪੰਕਚੁਅਲ ਨਹੀਂ ਹੈਗਾ ਲਾਈਫ 'ਚ ਕਦੀ ਕਾਮਯਾਬ ਨਹੀਂ ਹੋ ਸਕਦਾ। ਪੰਕਚੁਅਲਿਟੀ ਰੱਖੋ, ਇਹ ਵੀ ਸਿੱਖੋ ਲਾਈਫ 'ਚ। ਜਿਮ ਤੋਂ ਪੰਕਚੁਅਲਿਟੀ ਵੀ ਸਿੱਖੋ।
ਹਾਂਜੀ, ਅੱਜ ਵੀਕਐਂਡ ਤੇ ਸੈਚਰਡੇ ਨਾਈਟ ਦਾ ਟਾਈਮ ਵੀ ਹੋਣ ਵਾਲਾ ਤੇ ਵਲੌਗ ਵੀ ਪੈਣ ਵਾਲਾ। ਅੱਜ ਦਾ ਵਲੌਗ ਇੰਨਾ ਹੀ ਆ, ਸੰਡੇ ਆਪਾਂ ਵਲੌਗ ਨਹੀਂ ਪਾਉਂਦੇ। ਇਸ ਤੋਂ ਬਾਅਦ ਉਹਨੂੰ ਮਿਲਦੇ ਆਪਾਂ ਮੰਡੇ ਰਾਤ ਨੂੰ ਨੌਂ ਵਜੇ।
Finally prove it. Never listen to the no's, I just wanna keep moving. Yeah, I put out all this art, it's my only medicine, yeah. Everything I do, I'm just being.